ਇੱਕ ਹੰਸ ਦਾ ਕਾਂ ਨਾਲ ਯਾਰਾਨਾ ਪੈ ਗਿਆ। ਹੁਣ ਹੰਸ ਤਾਂ ਰਹਿੰਦਾ ਮਾਨ ਸਰੋਵਰ ਤੇ ਮੋਤੀ ਹੀਰੇ ਚੁਗਦਾ, ਤੇ ਕਾਂ ਦਾ ਤੁਹਾਨੂੰ ਪਤਾ ਹੀ ਹੈ ਕੀ ਕਰਦਾ। ਹੁਣ ਉੱਥੇ ਉਹਦਾ ਚਿੱਤ ਕਿੱਥੇ ਲੱਗੇ? ਗੰਦ ਫਰੋਲਣ ਆਇਆ, ਹੰਸ ਨੂੰ ਕਹਿੰਦਾ, ਮੇਰੇ ਘਰ ਵੀ ਚੱਲੋ। ਹੰਸ ਪੁੱਛਦਾ, ਤੇਰਾ ਘਰ ਕਿੱਥੇ? ਕਾਂ ਕਹਿੰਦਾ, ਦਿਖਾਲਣਾ ਚਾਹਣਾ। ਉਹ ਲੈ ਗਿਆ। ਜਿੱਥੇ ਗੰਦ ਪਿੱਲ ਹੁੰਦਾ ਹੈ, ਉੱਥੇ ਕਾਂ ਦਾ ਬਹਿਣਾ ਹੁੰਦਾ ਹੈ, ਉਹਨੇ ਗੰਦ ਖਾਣਾ ਹੁੰਦਾ ਹੈ। ਕਾਉ ਕਪੂਰ ਨਾ ਚਖਈ ਦੁਰਗੰਧ ਸੁਖਾਵੈ। ਭਾਈ ਗੁਰਦਾਸ ਜੀ ਕਹਿੰਦੇ, ਕਾਂ ਨੇ ਕਪੂਰ ਨਹੀਂ ਚੱਖਣਾ। ਰਾਸਤੇ ਵਿੱਚ ਜਾਂਦਿਆਂ ਉੱਥੇ ਕਿਤੇ ਕੋਈ ਰਾਜਾ ਵੀ ਆਇਆ ਸੀ, ਉਹ ਆਰਾਮ ਕਰਨ ਲਈ ਉੱਥੇ ਲੇਟ ਗਿਆ। ਕਾਂ ਤੇ ਹੰਸ ਉੱਪਰੋਂ ਲੰਘ ਰਹੇ ਸੀ। ਕਾਂ ਹੰਸ ਨੂੰ ਕਹਿੰਦਾ, ਹਜੇ ਮੇਰਾ ਘਰ ਦੂਰ ਹੈ, ਆਪਾਂ ਥੋੜੀ ਰੈਸਟ ਕਰ ਲਈਏ। ਹੰਸ ਦੀ ਤਾਂ ਉਡਾਣ ਚਾਰ ਸੌ ਕੋਹ ਹੁੰਦੀ ਹੈ ਤੇ ਭਾਈ ਕਾਂ ਹੁਣ ਇੰਨਾ ਕਿੱਥੋਂ ਉੱਡ ਸਕਦਾ? ਤੇ ਰਾਜਾ ਵੀ ਉੱਥੇ ਵਿਸ਼ਰਾਮ ਕਰ ਰਿਹਾ ਸੀ। ਕਾਂ ਨੇ ਉੱਤੇ ਬਿੱਠ ਕਰਤੀ। ਹੁਣ ਰਾਜੇ ਸ਼ਸਤਰਧਾਰੀ ਹੁੰਦੇ ਸੀ ਤੇ ਪੂਰੇ ਟ੍ਰੇਨ ਵੀ ਹੁੰਦੇ ਸੀ। ਉਹਨੇ ਉੱਪਰ ਨੂੰ ਤੀਰ ਚਲਾ ਦਿੱਤਾ। ਕਾਂ ਸ਼ੈਤਾਨ ਸੀ, ਉਹ ਪਾਸੇ ਹੋ ਗਿਆ ਤੇ ਜਿਹੜਾ ਤੀਰ ਸੀ ਉਹ ਹੰਸ ਦੇ ਵੱਜ ਗਿਆ। ਫੇਰ ਹੰਸ ਥੱਲੇ ਡਿੱਗਿਆ ਤੇ ਰਾਜਨ ਨੂੰ ਕਹਿਣ ਲੱਗਾ, ਰਾਜਨ ਤੁਮਰੀ ਨੀਂਦ ਮੈਂ ਪਾਇਆ ਹੈ ਜਿਸ ਭੰਗ, ਉਹ ਕਾਗ ਮੈਂ ਹੰਸ ਥਾ ਮਰੈ ਦੁਸ਼ਟ ਕੈ ਸੰਗ। ਹੇ ਰਾਜਨ, ਤੇਰੀ ਨੀਂਦ ਵਿੱਚ ਜਿਸਨੇ ਭੰਗ ਪਾਇਆ ਉਹ ਕਾਂ ਸੀ, ਮੈਂ ਹੰਸ ਹਾਂ, ਤੂੰ ਮੈਨੂੰ ਕਿਉਂ ਮਾਰਿਆ? ਅੱਗੋਂ ਰਾਜਨ ਕਹਿੰਦਾ, ਤੂੰ ਹੰਸ ਹੋ ਕੇ ਕਾਂ ਨਾਲ ਕਿਉਂ ਤੁਰਿਆ? ਦੁਸ਼ਟਾਂ ਦੀ ਸੰਗਤ ਕਰਕੇ ਤੂੰ ਮਰਿਆ। ਦੁਸ਼ਟਾਂ ਦੀ ਸੰਗਤ ਛੱਡੋ ਤੇ ਸਾਧੂਆਂ ਦੀ ਸੰਗਤ ਕਰਿਆ ਕਰੋ, ਕਿਉਂਕਿ ਸਾਧ ਸੰਗਤ ਅਸਥਾਨ ਜਗ ਮਗ ਨੂਰ ਹੈ। ਸਾਧੂਆਂ ਦੀ ਸੰਗਤ ਦੇ ਨਾਲ ਤਾਂ ਜੋ ਇੱਛੈ ਸੋਈ ਫਲ ਪਾਵੈ, ਸਾਧ ਕੈ ਸੰਗ ਨਾ ਬਿਰਥਾ ਜਾਵੈ। ਜਿਹੜਾ ਰਾਮ ਹੁੰਦਾ ਹੈ ਤੇ ਜਿਹੜਾ ਸਾਧੂ ਹੁੰਦਾ ਹੈ, ਉਹ ਦੋ ਹੀ ਹੁੰਦੇ ਹੈ, ਜਿਹੜੀ ਸੇਵਾ ਨੂੰ ਹੀ ਹੁੰਦੇ ਹੈ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।